ਸਰ ਕੱਲ ਮਲਟੀ ਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪਰਪ ਡਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਵਿਕਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ ਜਿਹਦੇ ਆਧਾਰ ਤੇ ਅਸੀਂ ਮਕਦਮਾ ਨੰਬਰ 500 ਜਿਹੜਾ ਉਹ ਕੱਲ ਦੀ ਡੇਟ ਦੇ ਦਰਜ ਕੀਤਾ ਸੀਗਾ ਇੱਕ ਇਨਵਿਸਿਗੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ ਉਹ ਸਬੂਤਾ ਸਮੇਤ ਡਵਾਈਸ ਬਲੂਟੁੱਥ ਤੇ ਉਹ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮਕਦਮਾ ਬੰਦਾ ਚ ਕਰਦੀ ਬੇਨਤੀ ਕੀਤੀ ਸੀ ਜਿਹਦੇ ਆਧਾਰ ਤੇ ਮਕਦਮਾ ਦਰਜ ਕਰਕੇ ਅਸੀਂ ਤਫ਼ਤੀਸ਼ ਅਮਲ ਤੇ ਲਿਆਂਦੀ ਹੈ ਜਿਹੜਾ ਲੜਕਾ ਵਿਕਰਮ ਸਿੰਘ ਪੇਪਰ ਦੇਣ ਲਈ ਆਇਆ ਸੀ ਘਰ ਇਹਨੂੰ ਮੌਕੇ ਤੋਂ ਕਾਬੂ ਕੀਤਾ ਇਸ ਲੜਕੇ ਦੀ ਪੁਛਗ੍ਰੇਸ ਦੇ ਵਿੱਚ ਫਿਕਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਹੋਰ ਹੈਲਪ ਕਰ ਰਿਹਾ ਸੀਗਾ ਜਿਹਦਾ ਨਾਮ ਕੁਲਦੀਪ ਸਿੰਘ ਹੈ ਉਹ ਇਹਦੇ ਪਿੰਡ ਦਾ ਹੀ ਹੈ ਉਹਨਾਂ ਦਾ ਪਿੰਡ ਹੈਗਾ ਕਾਜੂ ਵਾਲਾ ਜ਼ਿਲ੍ਹਾ ਫਤਿਹਬਾਦ ਹਰਿਆਣਾ ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਦੋਨਾਂ ਦੀ ਗ੍ਰਿਫਤਾਰੀ ਪਾ ਲਈਏ ਦੇ 12 ਫੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਮਜ਼ੀ ਸੀ ਲੈ ਲਿਆ ਅੱਜ ਦੋਨਾਂ ਦੋਸ਼ੀਆਂ ਨੂੰ ਅਸੀਂ ਮਾਨਜੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਕਸ਼ ਲਈ ਰਿਮਾਂਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਨਜੋਗ ਅਦਾਲਤ 'ਚ ਚਾਹਾਂਗੇ